ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲਾਂ ਧਰਮ ਦੀ ਦੁਨੀਆ ਦੇ ਵਿੱਚ ਇੱਕ ਬਹੁਤ ਲੰਮਾ ਇਤਿਹਾਸ ਮਿਲਦਾ ਹੈ। ਕਿੰਨੇ ਹੀ ਧਾਰਮਿਕ ਗ੍ਰੰਥ, ਕਿੰਨੇ ਹੀ ਧਾਰਮਿਕ ਅਸਥਾਨ ਤੇ ਪੀਰ ਪੈਗੰਬਰ ਤੇ ਉਹਨਾਂ ਦੀ ਵਿਚਾਰਧਾਰਾ ਤੇ ਧਾਰਮਿਕ ਭਾਵਨਾਵਾਂ ਇਸ ਧਰਤੀ ਉੱਪਰ ਮੌਜੂਦ ਸਨ, ਪਰ ਲੋਕ ਇੱਕ ਦੂਸਰੇ ਦੇ ਦੁਸ਼ਮਣ ਬਣੇ ਹੋਏ ਸਨ। ਭਾਵ ਉੱਚੀ ਜਾਤ ਵਾਲੇ ਨੀਵੀਂ ਜਾਤ ਵਾਲੇ ਨੂੰ ਤੁੱਛ ਹੀ ਸਮਝਦੇ ਸਨ। ਆਪ ਹੀ ਸਾਰੀਆਂ ਜਾਤਾਂ ਪਾਤਾਂ ਬਣਾ ਕੇ ਮਨੁੱਖ ਨੇ ਇੱਕ ਨੂੰ ਨੀਵਾਂ ਬਣਾ ਦਿੱਤਾ ਸੀ ਤੇ ਦੂਸਰੇ ਨੂੰ ਉੱਚਾ। ਦੂਜੀ ਗੱਲ, ਧਰਮ ਦੇ ਕਰਕੇ ਦੁਨੀਆ ਦੇ ਵਿੱਚ ਚਾਨਣ ਹੋਣਾ ਚਾਹੀਦਾ ਸੀ, ਪਰ ਹੋ ਇਸ ਦੇ ਉਲਟ ਰਿਹਾ ਸੀ। ਦੁਨੀਆ ਦੇ ਵਿੱਚ ਕੂੜ ਦਾ ਪਸਾਰਾ ਸੀ ਤੇ ਲੋਕ ਗਿਆਨ ਤੋਂ ਸੱਖਣੇ ਸਨ। ਜੇ ਗੱਲ ਕਰੀਏ ਹਿੰਦੁਸਤਾਨ ਦੀ, ਤਾਂ ਉਸ ਵੇਲੇ ਸਭ ਤੋਂ ਵੱਡਾ ਧਰਮ ਸਨਾਤਨ ਧਰਮ ਸੀ, ਜਿਸ ਨੇ ਗਿਆਨ ਤੇ ਲੋਕਾਂ ਨੂੰ ਸੇਧ ਦੇਣ ਦੀ ਬਜਾਏ ਉਹਨਾਂ ਦੇ ਵਿੱਚ ਜਾਤਾਂ ਪਾਤਾਂ ਲਿਆ ਕੇ ਵੰਡੀਆਂ ਪਾ ਦਿੱਤੀਆਂ। ਸਨਾਤਨ ਧਰਮ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਸੀ: ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਜੋ ਬ੍ਰਾਹਮਣ ਸਨ, ਉਹਨਾਂ ਨੇ ਵੇਦਾਂ ਦਾ ਗਿਆਨ ਆਪਣੇ ਤੱਕ ਹੀ ਸੀਮਤ ਰੱਖਿਆ, ਆਮ ਲੋਕਾਂ ਤੱਕ ਨਾ ਪਹੁੰਚਣ ਦਿੱਤਾ। ਇਹਨਾਂ ਨੇ ਕੀ ਕੀਤਾ ਕਿ ਸ਼ੂਦਰ ਨੂੰ ਜਮਾਂ ਨੀਵਾਂ ਦਿਖਾਉਂਦੇ ਹੋਏ ਉਸ ਲਈ ਧਰਮ ਦੇ ਰਸਤੇ ਬਿਲਕੁਲ ਹੀ ਬੰਦ ਕਰ ਦਿੱਤੇ, ਭਾਵ ਧਾਰਮਿਕ ਅਸਥਾਨਾਂ ਤੇ ਆਉਣ ਤੋਂ ਮਨ੍ਹਾ ਕਰ ਦਿੱਤਾ ਤੇ ਨਾਲ ਹੀ ਇਸਤਰੀ ਦੇ ਲਈ ਵੀ ਧਰਮ ਦਾ ਦਰਵਾਜ਼ਾ ਬੰਦ ਕਰ ਦਿੱਤਾ। ਭਾਵ ਸਾਰੇ ਧਰਮ ਕਰਮ ਬ੍ਰਾਹਮਣ ਨੇ ਆਪਣੇ ਪਾਸ ਰੱਖ ਲਏ ਤੇ ਉਹਨਾਂ ਨੇ ਮਨੁੱਖ ਨੂੰ ਆਪਣੀ ਸੋਚ ਦਾ ਐਸਾ ਗੁਲਾਮ ਬਣਾਇਆ ਕਿ ਉਹਨਾਂ ਦੇ ਜਨਮ ਤੋਂ ਪਹਿਲਾਂ ਤੇ ਮਰਨ ਤੋਂ ਬਾਅਦ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਬੰਨ੍ਹ ਕੇ ਰੱਖਿਆ। ਲੋਕਾਂ ਨੂੰ ਕਰਮਕਾਂਡਾਂ ਦੇ ਵਿੱਚ ਵਿਸ਼ਵਾਸ ਦਿਵਾਉਣ ਦੇ ਵਿੱਚ ਵੀ ਇਹਨਾਂ ਦਾ ਹੀ ਹੱਥ ਸੀ, ਕਿਉਂਕਿ ਇਹ ਬਿਨਾਂ ਮਿਹਨਤ ਕੀਤੇ ਲੋਕਾਂ ਨੂੰ ਕਰਮਕਾਂਡਾਂ ਦੇ ਵਿੱਚ ਪਾ ਕੇ ਉਹਨਾਂ ਤੋਂ ਮਾਇਆ ਇਕੱਠੀ ਕਰਦੇ ਸਨ। ਬ੍ਰਾਹਮਣਾਂ ਨੇ ਲੋਕਾਂ ਨੂੰ ਗਿਆਨ ਵੰਡਣ ਦੀ ਬਜਾਏ ਵਹਿਮਾਂ ਤੇ ਭਰਮਾਂ ਦੇ ਮਾਇਆ ਜਾਲ ਵਿੱਚ ਐਸਾ ਫਸਾਇਆ ਕਿ ਉਹਨਾਂ ਨੂੰ ਅਹਿਸਾਸ ਹੀ ਨਾ ਹੋਇਆ ਕੀ ਸਹੀ ਹੈ ਤੇ ਕੀ ਗਲਤ ਹੈ। ਗਿਆਨ ਤੋਂ ਸੱਖਣੇ ਲੋਕ ਇਸੇ ਨੂੰ ਹੀ ਭਗਤੀ ਸਮਝਦੇ ਰਹੇ। ਜੇਕਰ ਦੂਸਰੇ ਧਰਮ ਦੀ ਗੱਲ ਕਰੀਏ, ਉਹ ਹੈ ਜੀ ਜੈਨ ਮਤ। ਜੋ ਮਨੁੱਖ ਆਪਣੇ ਮਨ ਤੇ ਕਾਬੂ ਪਾ ਲੈਂਦਾ ਹੈ, ਉਸ ਨੂੰ ਜੈਨੀ ਕਿਹਾ ਜਾਂਦਾ ਹੈ। ਜੈਨ ਧਰਮ ਦੇ ਕੁੱਲ 24 ਤੀਰਥੰਕਰ ਹੋਏ ਹਨ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲੇ ਰਿਸ਼ਭਨਾਥਾ ਸਨ ਤੇ ਆਖਰੀ ਮਹਾਵੀਰਾ ਸਨ।
ਜੈਨੀਆਂ ਦਾ ਮੰਨਣਾ ਹੈ ਕਿ ਜੋ 22ਵੇਂ ਤੀਰਥੰਕਰ ਸਨ, ਜਿਸ ਦਾ ਨਾਮ ਨੇਮੀਨਾਥਾ ਸੀ, ਉਹ 84,000 ਸਾਲ ਪਹਿਲਾਂ ਇਸ ਦੁਨੀਆ ਤੇ ਆਏ ਸਨ। ਇਸ ਧਰਮ ਦਾ ਮੰਨਣਾ ਹੈ ਕਿ ਨੇਮੀਨਾਥਾ ਕ੍ਰਿਸ਼ਨ ਭਗਵਾਨ ਦੇ ਸਾਕ ਸੰਬੰਧੀ ਸਨ ਤੇ ਰਿਸ਼ਤੇ ਦੇ ਵਿੱਚ ਭਰਾ ਲੱਗਦੇ ਸਨ। ਇਹ ਜੋ ਆਖਰੀ ਤੀਰਥੰਕਰ ਮਹਾਵੀਰ ਹੋਏ ਨੇ, ਜਿਨ੍ਹਾਂ ਦਾ ਆਗਮਨ BC ਸਾਲ ਦੇ ਵਿੱਚ ਹੋਇਆ ਸੀ, ਇਹ ਵੀ ਮਨੁੱਖਾਂ ਦੀ ਜ਼ਿੰਦਗੀ ਦੇ ਸਵਾਲਾਂ ਦਾ ਜਵਾਬ ਦੇਣ ਵਿੱਚ ਅਸਫਲ ਰਿਹਾ। ਮਨੁੱਖ ਦੀ ਜ਼ਿੰਦਗੀ ਦੇ ਵਿੱਚੋਂ ਦੁੱਖਾਂ ਨੂੰ ਮਿਟਾ ਕੇ ਸੁੱਖ ਨਾ ਲਿਆ ਸਕਿਆ। ਜੈਨੀਆਂ ਦੇ ਵਿੱਚ ਅਜਿਹੀ ਪ੍ਰਥਾ ਕਾਇਮ ਕਰ ਦਿੱਤੀ, ਜਿਵੇਂ ਤੁਸੀਂ ਖੇਤੀ ਨਹੀਂ ਕਰਨੀ, ਹਲ ਵਾਹੁੰਦਿਆਂ ਕਿੰਨੇ ਹੀ ਜੀਵਾਂ ਦੀ ਹੱਤਿਆ ਹੁੰਦੀ ਹੈ, ਪਾਣੀ ਪੁਣ ਕੇ ਪੀਣਾ ਤੇ ਮੂੰਹ ਤੇ ਪੱਟੀ ਬੰਨ੍ਹ ਕੇ ਰੱਖਣੀ ਤੇ ਪੈਰਾਂ ਦੇ ਵਿੱਚ ਜੋੜਾ ਨਹੀਂ ਪਾਉਣਾ। ਇਸ ਤਰ੍ਹਾਂ ਲੋਕਾਂ ਦੇ ਵਿੱਚ ਅਜਿਹੇ ਹਾਲਾਤ ਪੈਦਾ ਕਰ ਦਿੱਤੇ ਕਿ ਲੋਕ ਨਿੱਕੀ ਨਿੱਕੀ ਗੱਲ ਦੇ ਉੱਪਰ ਡਰਨ ਲੱਗ ਪਏ। ਜੋ ਇਸ ਧਰਮ ਨੂੰ ਮੰਨਣ ਵਾਲੇ ਸਨ, ਉਹ ਪੈਦਲ ਹੀ ਸਫ਼ਰ ਕਰਦੇ ਸਨ ਤੇ ਕੱਚੇ ਰਾਹਾਂ ਤੇ ਤੁਰਦੇ ਸਨ ਤਾਂ ਕਿ ਕੋਈ ਜੀਵ ਉਹਨਾਂ ਦੇ ਗੱਡੇ ਦੇ ਥੱਲੇ ਆ ਕੇ ਨਾ ਮਰ ਜਾਵੇ। ਇਸ ਡਰ ਦੇ ਕਾਰਨ ਮਨੁੱਖ ਕੇਵਲ ਆਪਣੇ ਆਪ ਨੂੰ ਹੀ ਸੰਭਾਲਣ ਦੇ ਯੋਗ ਰਹਿ ਗਿਆ। ਇਸ ਤੋਂ ਅੱਗੇ ਇਸ ਧਰਮ ਦੇ ਦੋ ਹਿੱਸੇ ਹੋ ਗਏ, ਇੱਕ ਦਿਗੰਬਰ ਤੇ ਦੂਜਾ ਸਵੇਤੰਬਰ। ਇਹ ਦੋਨੋਂ ਹੀ ਮਨੁੱਖ ਦੀ ਜ਼ਿੰਦਗੀ ਨੂੰ ਸੇਧ ਨਾ ਦੇ ਸਕੇ। ਜੈਨ ਧਰਮ ਦੇ ਅਨੁਸਾਰ ਭਗਵਾਨ ਦਾ ਅਰਥ ਪਰਮੇਸ਼ਰ ਨਹੀਂ, ਕਿਉਂਕਿ ਇਹ ਰੱਬ ਨੂੰ ਨਹੀਂ ਮੰਨਦੇ, ਨਾ ਹੀ ਬੁੱਧ ਧਰਮ ਮੰਨਦਾ ਹੈ, ਨਾ ਚਾਰਵਾਕ ਮੰਨਦੇ ਨੇ ਤੇ ਨਾ ਹੀ ਜੈਨ ਮਤ ਮੰਨਦਾ ਹੈ। ਇਹਨਾਂ ਦਾ ਮੰਨਣਾ ਹੈ ਕਿ ਆਤਮਾ ਦਾ ਵਿਕਾਸ ਹੋਣਾ ਹੀ ਜੀਵਨ ਦੀ ਉਪਲਬਧੀ ਹੈ, ਭਾਵ ਆਪਣੇ ਆਪ ਦਾ ਪ੍ਰਕਾਸ਼ ਹੋਣਾ। ਇਸ ਤੋਂ ਬਾਅਦ ਬੁੱਧ ਮਤ ਦੀ ਸ਼ੁਰੂਆਤ ਹੁੰਦੀ ਹੈ, ਜਿਸ ਦੇ ਵਿਚਾਰ ਵੀ ਜੈਨ ਧਰਮ ਦੇ ਨਾਲ ਹੀ ਮਿਲਦੇ ਜੁਲਦੇ ਨੇ। ਮਹਾਤਮਾ ਬੁੱਧ ਦਾ ਜਨਮ ਰਾਜ ਘਰਾਣੇ ਦੇ ਵਿੱਚ ਹੋਇਆ। ਬਚਪਨ ਤੋਂ ਹੀ ਇਹ ਉਦਾਸ ਬਿਰਤੀ ਵਾਲੇ ਸਨ। ਜਦੋਂ ਇਹ ਵੱਡੇ ਹੋਏ, ਘਰਦਿਆਂ ਨੇ ਇਹਨਾਂ ਦਾ ਵਿਆਹ ਕੀਤਾ ਤਾਂ ਜੋ ਆਪ ਘਰ ਗ੍ਰਹਿਸਥੀ ਸੰਭਾਲਣ ਦੇ ਯੋਗ ਹੋ ਜਾਵੋ। ਪਰ ਇੱਕ ਦਿਨ ਆਪ ਜੀ ਆਪਣੀ ਪਤਨੀ ਤੇ ਪੁੱਤਰ ਨੂੰ ਛੱਡ ਕੇ ਜੰਗਲਾਂ ਦੇ ਵਿੱਚ ਚਲੇ ਗਏ। ਜੰਗਲਾਂ ਦੇ ਵਿੱਚ ਇਹਨਾਂ ਨੇ ਬਹੁਤ ਘੋਰ ਤਪੱਸਿਆ ਕੀਤੀ। ਇਸ ਧਰਮ ਦੇ ਵਿੱਚ ਵੀ ਇਸਤਰੀ ਨੂੰ ਨੀਚਾ ਹੀ ਦਿਖਾਈ ਗਈ ਹੈ। ਮਹਾਤਮਾ ਬੁੱਧ ਜੀ ਨੇ ਆਪਣੇ ਸਮੇਂ 5 ਚੇਲੇ ਥਾਪੇ ਸਨ। ਇੱਕ ਨੂੰ ਆਪਣੇ ਕੋਲ ਰੱਖਿਆ ਜਿਸ ਦਾ ਨਾਮ ਆਨੰਦ ਸੀ। ਬਾਕੀ ਚਾਰਾਂ ਨੂੰ ਧਰਮ ਪ੍ਰਚਾਰ ਕਰਨ ਲਈ ਚਾਰਾਂ ਦਿਸ਼ਾਵਾਂ ਦੇ ਵਿੱਚ ਭੇਜ ਦਿੱਤਾ।
ਇਹਨਾਂ ਦਾ ਪ੍ਰਮੁੱਖ ਉਦੇਸ਼ ਘਰ ਗ੍ਰਹਿਸਤੀ ਤੋਂ ਕਿਨਾਰਾ ਕਰਨਾ ਹੀ ਸੀ। ਇਸ ਤੋਂ ਬਾਅਦ ਆਉਂਦਾ ਹੈ ਜੀ ਜੋਗ ਮਤ, ਜੋ ਘਰ ਗ੍ਰਹਿਸਤੀ ਦੇ ਵਿੱਚੋਂ ਜਿਉਂ ਜਨਮ ਲੈਂਦੇ ਤੇ ਸੋਝੀ ਸੰਭਾਲਣ ਤੋਂ ਬਾਅਦ ਆਪਣਾ ਜੋਗ ਮਤ ਧਾਰਨ ਕਰਕੇ ਸਮਾਧੀ ਲਾ ਕੇ ਜੰਗਲਾਂ ਦੇ ਵਿੱਚ ਤਪੱਸਿਆ ਕਰਨ ਲਈ ਬੈਠ ਜਾਂਦੇ ਸਨ। ਕੁਦਰਤ ਦਾ ਇੱਕ ਨਿਯਮ ਹੈ ਕਿ ਨਰ ਅਤੇ ਮਾਦਾ ਜੋ ਪਰਮਾਤਮਾ ਦੇ ਦੁਆਰਾ ਪੈਦਾ ਕੀਤੇ ਗਏ ਨੇ, ਜਿਨ੍ਹਾਂ ਦੇ ਸੁਮੇਲ ਦੇ ਨਾਲ ਸੰਸਾਰ ਵਧਦਾ ਫੁੱਲਦਾ ਹੈ। ਪਰ ਇਹ ਸਾਰੇ ਤਾਂ ਘਰ ਗ੍ਰਹਿਸਤੀ ਨੂੰ ਛੱਡ ਕੇ ਜੰਗਲਾਂ ਦੇ ਵਿੱਚ ਚਲੇ ਜਾਂਦੇ ਸਨ। ਇਹ ਸੀ ਜੀ ਉਹ ਸਾਰੇ ਧਰਮ ਜੋ ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲਾਂ ਹੋਏ ਹਨ, ਜਿਨ੍ਹਾਂ ਦਾ ਛੋਟਾ ਜਿਹਾ ਇਤਿਹਾਸ ਆਪ ਸਭ ਦੇ ਨਾਲ ਸਾਂਝਾ ਕੀਤਾ ਗਿਆ ਹੈ। ਇਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ 1469 ਈਸਵੀ ਦੇ ਵਿੱਚ ਕੱਤਕ ਦੀ ਪੂਰਨਮਾਸ਼ੀ ਨੂੰ ਰਾਏ ਭੋਏ ਦੀ ਤਲਵੰਡੀ ਪੰਜਾਬ, ਜੋ ਸਥਾਨ ਅੱਜ ਕੱਲ੍ਹ ਨਨਕਾਣਾ ਸਾਹਿਬ ਪਾਕਿਸਤਾਨ ਦੇ ਵਿੱਚ ਮੌਜੂਦ ਹੈ। ਆਪ ਜੀ ਦੇ ਪਿਤਾ ਦਾ ਨਾਮ ਮਹਿਤਾ ਕਾਲੂ ਸੀ ਤੇ ਮਾਤਾ ਦਾ ਨਾਮ ਮਾਤਾ ਤ੍ਰਿਪਤਾ ਸੀ। ਜੇਕਰ ਆਪ ਜੀ ਦੇ ਪਰਿਵਾਰ ਦੇ ਪਿਛੋਕੜ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਪਹਿਲਾ ਪਿੰਡ ਪੱਠੇਵਿੰਡ ਸੀ, ਜਿੱਥੇ ਅੱਜ ਡੇਰਾ ਬਾਬਾ ਨਾਨਕ ਹੈ। ਇਸ ਅਸਥਾਨ ਦੇ ਉੱਤੇ ਇਹਨਾਂ ਦੇ ਬਜ਼ੁਰਗਾਂ ਦਾ ਪਿੰਡ ਸੀ। ਗੁਰੂ ਨਾਨਕ ਸਾਹਿਬ ਜੀ ਦੇ ਪੜਦਾਦੇ ਦਾ ਨਾਮ ਰਾਮ ਨਾਰਾਇਣ ਸੀ ਤੇ ਗੁਰੂ ਨਾਨਕ ਸਾਹਿਬ ਜੀ ਦੇ ਦਾਦੇ ਦਾ ਨਾਮ ਸ਼ਿਵ ਨਾਰਾਇਣ ਸੀ ਤੇ ਦਾਦੀ ਦਾ ਨਾਮ ਮਾਤਾ ਬਨਾਰਸੀ ਸੀ। ਇਸ ਤੋਂ ਬਾਅਦ ਸ਼ਿਵ ਨਾਰਾਇਣ ਦੇ ਘਰ ਮਾਤਾ ਬਨਾਰਸੀ ਜੀ ਦੀ ਕੁੱਖੋਂ ਦੋ ਪੁੱਤਰਾਂ ਦਾ ਜਨਮ ਹੋਇਆ। ਇੱਕ ਦਾ ਨਾਮ ਭਾਈ ਲਾਲੂ ਜੀ ਤੇ ਦੂਸਰੇ ਦਾ ਨਾਮ ਇਤਿਹਾਸ ਦੇ ਵਿੱਚ ਮਹਿਤਾ ਕਾਲੂ ਜੀ ਆਉਂਦਾ ਹੈ। ਮਹਿਤਾ ਕਾਲੂ ਜੀ ਜਦ ਵੱਡੇ ਹੋਏ ਤਾਂ ਆਪ ਜੀ ਬੜੀ ਹੀ ਹੁਸ਼ਿਆਰੀ ਤੇ ਸੂਝ-ਬੂਝ ਦੇ ਨਾਲ ਕਾਰੋਬਾਰ ਸੰਭਾਲਦੇ ਸਨ। ਇਹਨਾਂ ਦੀ ਕਾਰੋਬਾਰ ਸੰਭਾਲਣ ਦੀ ਸਿਆਣਪ ਦੇ ਸਦਕਾ ਆਪ ਜੀ ਪੱਠੇਵਿੰਡ ਤੋਂ ਚੱਲ ਕੇ ਰਾਏ ਭੋਏ ਦੀ ਤਲਵੰਡੀ ਆ ਕੇ ਰਹਿਣ ਲੱਗੇ। ਮਹਿਤਾ ਕਾਲੂ ਜੀ ਦਾ ਰਿਸ਼ਤਾ ਲਾਹੌਰ ਦੇ ਇੱਕ ਪਿੰਡ ਚਾਹਲ ਦੇ ਵਿੱਚ ਹੋਇਆ। ਚਾਹਲ ਪਿੰਡ ਦੇ ਵਸਨੀਕ ਭਾਈ ਰਾਮਾ ਤੇ ਉਹਨਾਂ ਦੀ ਘਰਵਾਲੀ ਮਾਤਾ ਭਰਾਈ ਜੀ ਸਨ। ਇਹਨਾਂ ਦੋਹਾਂ ਦੀ ਸੁਪੁੱਤਰੀ ਮਾਤਾ ਤ੍ਰਿਪਤਾ ਜੀ ਸਨ, ਜਿਨ੍ਹਾਂ ਦਾ ਰਿਸ਼ਤਾ ਮਹਿਤਾ ਕਾਲੂ ਜੀ ਨਾਲ ਹੋਇਆ। ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤਾ ਜੀ ਦੇ ਘਰ ਸੰਨ 1464 ਦੇ ਵਿੱਚ ਇੱਕ ਬੇਟੀ ਦਾ ਜਨਮ ਹੋਇਆ। ਉਸ ਵੇਲੇ ਮਾਤਾ ਤ੍ਰਿਪਤਾ ਜੀ ਆਪਣੇ ਪੇਕੇ ਚਾਹਲ ਪਿੰਡ ਵਿੱਚ ਹੀ ਸਨ, ਜਿਸ ਵੇਲੇ ਆਪ ਜੀ ਦੀ ਕੁੱਖੋਂ ਬੱਚੀ ਨੇ ਜਨਮ ਲਿਆ। ਨਾਨਕਿਆਂ ਨੂੰ ਪਿਆਰੀ ਹੋਣ ਕਰਕੇ ਆਪ ਜੀ ਦੇ ਨਾਨਕਿਆਂ ਨੇ ਆਪ ਦਾ ਨਾਮ ਨਾਨਕੀ ਰੱਖ ਦਿੱਤਾ। ਕਰੀਬ 5 ਸਾਲ ਨਾਨਕੀ ਜੀ ਨੂੰ ਆਪਣੇ ਮਾਤਾ-ਪਿਤਾ ਦੇ ਨਾਲ ਖੇਡਦਿਆਂ ਤੇ ਲਾਡ ਲਡਾਉਂਦਿਆਂ ਗੁਜ਼ਰ ਗਏ। ਉਸ ਤੋਂ ਬਾਅਦ 1469 ਈਸਵੀ ਵਿੱਚ ਸਤਿਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਇਤਿਹਾਸ ਦੇ ਵਿੱਚ ਇਹ ਦਿਨ ਬੜਾ ਹੀ ਸੁਭਾਗਾ ਗਿਣਿਆ ਜਾਂਦਾ ਹੈ।
ਇਸ ਪਿੰਡ ਵਿੱਚ ਮਹਿਤਾ ਕਾਲੂ ਜੀ ਦਾ ਪਰਿਵਾਰ ਨਵਾਂ ਸੀ, ਪਰ ਮਹਿਤਾ ਕਾਲੂ ਜੀ ਦੇ ਪੈਸੇ ਪੱਖੋਂ ਖੁੱਲ੍ਹਾ ਵਿਵਹਾਰ ਹੋਣ ਕਰਕੇ ਜਦੋਂ ਵੀ ਕਿਤੇ ਇਸ ਪਿੰਡ ਦੀ ਦੌਲਤਾ ਦਾਈ ਨੇ ਮਹਿਤਾ ਕਾਲੂ ਜੀ ਨੂੰ ਮਿਲਣਾ ਤਾਂ ਉਸ ਨੇ ਹਰ ਵਾਰੀ ਇੱਕੋ ਹੀ ਗੱਲ ਕਹਿਣੀ, ਮਹਿਤਾ ਜੀ, ਤੁਹਾਡਾ ਘਰ ਬਹੁਤ ਹੀ ਰੱਜਿਆ ਪੁੱਜਿਆ ਹੈ। ਉਂਝ ਰੱਜੇ ਪੁੱਜੇ ਘਰ ਬੜੇ ਨੇ ਜੋ ਆਪਣੇ ਸਕੇ ਸੰਬੰਧੀਆਂ ਨੂੰ ਤਾਂ ਬੱਚੇ ਜੰਮਣ ਤੇ ਚੰਗੇ ਕੱਪੜੇ ਦੇ ਦੇਣਗੇ, ਪਰ ਜਦੋਂ ਦਾਈ ਨੂੰ ਦੇਣ ਦੀ ਵਾਰੀ ਆਉਂਦੀ ਹੈ ਤਾਂ ਸਭ ਤੋਂ ਬੇਕਾਰ ਕੱਪੜਾ ਖਰੀਦ ਕੇ ਦਿੰਦੇ ਨੇ। ਪਹਿਲੇ ਸਮਿਆਂ ਦੇ ਵਿੱਚ ਜਦੋਂ ਰੱਬ ਕਿਸੇ ਦੀ ਕੁੱਖ ਨੂੰ ਭਾਗ ਲਾਉਂਦਾ ਸੀ ਤਾਂ ਉਦੋਂ ਦਾਈਆਂ ਹੀ ਆ ਕੇ ਦੇਖਦੀਆਂ ਸਨ, ਜਿਸ ਕਰਕੇ ਦਾਈ ਨੂੰ ਉਹਨਾਂ ਦੇ ਘਰ ਦਾ ਲੰਮੇ ਸਮੇਂ ਤੋਂ ਪਤਾ ਹੋਣ ਕਰਕੇ ਉਹਨਾਂ ਦੇ ਨਾਲ ਮੋਹ ਪ੍ਰੇਮ ਸੀ। ਦੌਲਤਾ ਦਾਈ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੁਸੀਂ ਨਵੇਂ ਆਏ ਹੋ, ਮੈਂ ਸੁਣਿਆ ਹੈ ਤੁਸੀਂ ਬੜੇ ਦਾਨੀ ਹੋ, ਇਸ ਲਈ ਮੈਂ ਚਾਹੁੰਦੀ ਹਾਂ ਕਿ ਜਿਸ ਦਿਨ ਮੈਂ ਤੁਹਾਡੇ ਘਰੋਂ ਜਾਵਾਂ ਤੇ ਉਸ ਦਿਨ ਮੈਂ ਹੋਰਨਾਂ ਦੇ ਨਾਲੋਂ ਵੱਧ ਖੁਸ਼ ਹੋ ਕੇ ਜਾਵਾਂ। ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਇਹੀ ਜਵਾਬ ਦਿੱਤਾ ਕਿ ਦੌਲਤਾ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਕੋਈ ਵੀ ਕਮੀ ਨਹੀਂ ਰਹਿਣ ਦਿਆਂਗਾ। ਪਰ ਯਾਦ ਰੱਖਿਓ, ਜਦ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਦੌਲਤਾ ਦਾਈ ਨੇ ਉਸ ਵੇਲੇ ਗੁਰੂ ਸਾਹਿਬ ਦੇ ਸਭ ਤੋਂ ਪਹਿਲਾਂ ਦੀਦਾਰ ਕੀਤੇ ਸਨ। ਜਿਉਂ-ਜਿਉਂ ਗੁਰੂ ਨਾਨਕ ਸਾਹਿਬ ਜੀ ਦੀ ਵਡਿਆਈ ਵਧੀ, ਦੌਲਤਾ ਦਾਈ ਅਕਸਰ ਇਹ ਗੱਲ ਕਿਹਾ ਕਰਦੀ ਸੀ ਕਿ ਮੈਨੂੰ ਆਪਣੇ ਮਾਪਿਆਂ ਤੇ ਬੜਾ ਇਤਰਾਜ਼ ਸੀ, ਜਿਸ ਨੇ ਕਦੇ ਢਿੱਡ ਭਰ ਕੇ ਰੋਟੀ ਨਹੀਂ ਖਾਧੀ, ਜਿਸ ਨੇ ਕਦੇ ਮਨ ਭਾਉਂਦਾ ਕੱਪੜਾ ਨਹੀਂ ਪਹਿਨਿਆ ਤੇ ਜਿਸ ਨੇ ਕਦੇ ਪਰਿਵਾਰ ਦਾ ਸੁੱਖ ਨਾ ਦੇਖਿਆ ਹੋਵੇ ਤੇ ਉਸ ਦਾ ਨਾਮ ਦੌਲਤਾ ਰੱਖਿਆ ਹੋਵੇ, ਜੋ ਉਸ ਨੂੰ ਭਾਉਂਦਾ ਨਹੀਂ ਸੀ। ਨਾਮ ਦੌਲਤਾਂ, ਦੌਲਤਾਂ ਦਾ ਮਤਲਬ ਹੁੰਦਾ ਅਮੀਰ ਤੇ ਦੌਲਤ ਵਾਲੀ। ਪਰ ਗੁਰੂ ਸਾਹਿਬ ਦੇ ਪ੍ਰਕਾਸ਼ ਤੋਂ ਬਾਅਦ ਦੌਲਤਾਂ ਆਪਣੇ ਆਪ ਨੂੰ ਬੜੀ ਵਡਭਾਗੀ ਸਮਝਦੀ ਸੀ, ਜਿਸ ਨੇ ਗੁਰੂ ਨਾਨਕ ਸਾਹਿਬ ਜੀ ਦੇ ਸਭ ਤੋਂ ਪਹਿਲਾਂ ਦਰਸ਼ਨ ਦੀਦਾਰੇ ਕੀਤੇ ਸਨ। ਇਹ ਹੱਥ ਬੜੇ ਸੁਭਾਗੇ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਪਰਸੇ ਸਨ। ਪਰ ਦੌਲਤਾਂ ਵਾਕਈ ਹੀ ਦੌਲਤਮੰਦ ਬਣ ਗਈ, ਜਦੋਂ ਉਸ ਨੂੰ ਸਤਿਗੁਰੂ ਜੀ ਦੇ ਪਵਿੱਤਰ ਦੀਦਾਰਾਂ ਦੇ ਕਾਰਨ ਇਤਿਹਾਸ ਦੇ ਪੰਨਿਆਂ ਦੇ ਉੱਪਰ ਉਸ ਦਾ ਨਾਮ ਲਿਖਿਆ ਗਿਆ। ਇਤਿਹਾਸ ਦੱਸਦਿਆਂ ਤੋਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਤੇ ਸਾਧ ਸੰਗਤ ਜੀ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।